ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਤੇ ਅੱਜ ਆਪਾਂ ਆਏ ਹੋਏ ਆ ਦਰਸ਼ਨ ਕਰਨ ਤਖ਼ਤ ਸੱਚਖੰਡ ਸ੍ਰੀ ਹਰਿਮੰਦਰ ਪਟਨਾ ਸਾਹਿਬ ਵਿਖੇ। ਤੇ ਆਪਾਂ ਸਟੇ ਕੀਤਾ ਸੀ ਗੁਰਦੁਆਰਾ ਬਾਲ ਲੀਲਾ ਸਾਹਿਬ, ਉੱਥੇ ਜੋੜਾ ਘਰ ਦੀ ਸੇਵਾ ਆਪਣੀ ਚੱਲ ਰਹੀ ਆ। ਜੋੜਾ ਘਰ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵੱਲੋਂ ਲਾਇਆ ਗਿਆ ਵਾ। ਤੇ ਹੁਣ ਆਪਾਂ ਨਹਾ ਧੋ ਕੇ ਤੇ ਹੁਣ ਆਪਾਂ ਚੱਲੇ ਆ ਤਖ਼ਤ ਸੱਚਖੰਡ ਸ੍ਰੀ ਹਰਿਮੰਦਰ ਪਟਨਾ ਸਾਹਿਬ ਦੇ ਦਰਸ਼ਨ ਕਰਨ।
ਦਰਸ਼ਨ ਕਰਨ ਤੋਂ ਬਾਅਦ ਜਿੱਥੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਸੀ, ਉੱਥੇ ਪਿੰਨੀ ਪ੍ਰਸ਼ਾਦ ਦੀ ਪੈਕਿੰਗ ਮਿਲਦੀ ਆ। ਇੱਥੋਂ ਜਿੰਨੀ ਆਪਾਂ ਨੂੰ ਲੋੜ ਆ, ਉਸ ਮੁਤਾਬਿਕ ਆਪਾਂ ਖਰੀਦ ਸਕਦੇ ਆ। ਤੇ ਆਪਾਂ ਪਿੰਨੀ ਪ੍ਰਸ਼ਾਦ ਲੈ ਲਿਆ ਵਾ ਤੇ ਇੱਥੇ ਆਪਣੀ ਸੇਵਾ ਲੱਗੀ ਆ ਤੇ ਦਰਸ਼ਨ ਆਪਾਂ ਕਰ ਲਏ ਆ। ਹੁਣ ਜਿਹੜੇ ਲਾਗੇ ਲੋਕਲ ਗੁਰਦੁਆਰਾ ਸਾਹਿਬ ਆ, ਨਾਲੇ ਉੱਥੇ ਸ਼ਾਮਾਂ ਨੂੰ ਦਰਸ਼ਨ ਕਰਾਂਗੇ। ਹੁਣ ਪਹਿਲਾਂ ਆਪਾਂ ਜਾ ਕੇ ਕਰਦੇ ਆ ਸੇਵਾ।
ਲੈ ਕੇ ਪਟੀਆਂ ਨੂੰ ਨਾਲ ਲੈ ਕੇ ਖੇਡਦੇ ਖੇਡਦੇ ਮਹਲ ਦੇ ਅੰਦਰ ਆ ਕੇ ਰਾਣੀ ਦੀ ਗੋਦ ਵਿੱਚ ਬੈਠ ਗਏ। ਤਾਂ ਗੁਰੂ ਜੀ ਨੇ ਆਖੀ ਕਿ ਰਾਣੀ ਖੇਡਦਿਆਂ ਖੇਡਦਿਆਂ ਤੂੰ ਇੱਕ ਚੈਨ ਦਿਖਾਓ। ਉਸ ਟਾਈਮ ਰਾਣੀ ਨੇ ਸੋਨਿਆਂ ਦੇ ਸੋਨਿਆਂ ਦੀਆਂ ਕੁਗਣੀਆਂ ਤੇ ਚੁੰਨੀਆਂ ਤਿਆਰ ਸਨ। ਸੋਨਿਆਂ ਦੀਆਂ ਕੁਗਣੀਆਂ ਤੇ ਚੁੰਨੀਆਂ ਲਾ ਕੇ ਆਪਣੀ ਗੋਦ ਵਿੱਚੋਂ ਢਾਹ ਕੇ ਆਪਣੇ ਹੱਥੀਂ ਨਾਲ ਲਟਾਈਆਂ।
ਆ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਆ ਤੇ ਇਹਦੇ ਸਾਹਮਣੇ ਜੋੜਾ ਘਰ ਤਰਨਤਾਰਨ ਸਾਹਿਬ ਵੱਲੋਂ ਇੱਥੇ ਆਪਣੀ ਸੇਵਾ ਲੱਗੀ ਆ। ਆ ਬਾਬਾ ਜੀ ਆਏ, ਬਾਬਾ ਭੂਰੀ ਵਾਲੇ, ਬਾਬਾ ਕਸ਼ਮੀਰ ਸਿੰਘ ਜੀ। ਉਧਰ ਇੱਧਰਲੇ ਨਾਲ ਹੀ ਪਾਸੇ ਲੰਗਰ ਚਲਾ ਰਹੇ ਆ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਜੀ। ਤੇ ਇੱਧਰ ਸਾਹਮਣੇ ਲੰਗਰ ਹਾਲ ਸਾਹਿਬ ਜਿਹੜਾ ਬਾਬੇ ਭੂਰੀ ਵਾਲਿਆਂ ਵੱਲੋਂ ਚਲਾਇਆ ਜਾਣ ਡਿਆ। ਤੇ ਸਾਹਮਣੇ ਜੋੜਾ ਘਰ ਆ, ਜਿੱਥੇ ਆਪਣੀ ਡਿਊਟੀ ਆ ਪ੍ਰਕਾਸ਼ ਪੁਰਬ ਤੱਕ, ਤੇ ਆਪਾਂ ਓਨੇ ਦਿਨ ਉੱਥੇ ਹੀ ਸੇਵਾ ਕਰਨੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਏਦਾਂ ਇਹਦਾ ਚਾਹ ਪੀਂਦਾ ਨਹੀਂ ਬਣਾ ਲਓ।
ਚਾਹ ਵਰਤਾਉਂਦੇ ਬਣਾ ਲਓ।
ਸਤਿਨਾਮ ਵਾਹਿਗੁਰੂ।
ਇਹ ਬੰਦਾ ਚਾਹ ਤੇ ਬੜਾ ਫਿੱਟ ਰਹਿੰਦਾ।
ਆਹ ਜੋੜਾ ਘਰ ਤਰਨਤਾਰਨ ਸਾਹਿਬ ਵੱਲੋਂ ਬਣਾਇਆ ਵਾ। ਗੁਰਦੁਆਰਾ ਬਾਲ ਲੀਲਾ ਸਾਹਿਬ ਤੋਂ ਦੇ ਇੱਕ ਆਹ ਰਸਤਾ ਸੱਚਖੰਡ ਨੂੰ ਜਾਂਦਾ ਜਿਹੜਾ ਵਿੱਚ ਦੀ, ਤੇ ਇੱਕ ਰਸਤਾ ਉੱਤੋਂ ਦੀ ਘੁੰਮ ਕੇ ਆਉਂਦਾ ਵਾ ਮੇਨ ਗੇਟ ਜਿਹੜਾ। ਆਪਾਂ ਹੁਣ ਚੱਲੇ ਆ ਲਾਗੇ ਇੱਕ ਹੋਰ ਗੁਰਦੁਆਰਾ ਸਾਹਿਬ ਆ, ਉੱਥੇ ਦਰਸ਼ਨ ਕਰਨ ਚੱਲੇ। ਸਾਰੇ ਪਾਸੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ, ਆਲਮੋਸਟ ਸਾਰਾ ਬਾਜ਼ਾਰ ਹੀ ਲਾਈਟਾਂ ਨਾਲ ਭਰਿਆ ਪਿਆ। ਇੱਧਰ ਥਾਣਾ ਚੌਕੀ ਆ ਪਟਨੇ ਦੀ।
ਕਿਰਪਾ ਦ੍ਰਿਸ਼ਟ
ਇਹ ਗੁਰਦੁਆਰਾ ਕੰਗਣ ਘਾਟ ਸਾਹਿਬ। ਪੂਰੇ ਸਾਰੇ ਗਲੀ ਦੇ ਵਿੱਚ ਹੀ, ਰੋਡ ਤੇ ਵੀ ਸਾਰੇ ਕਿਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ। ਨਾਈਟ ਦਾ ਨਾਈਟ ਦਾ ਵੇਖੋ।
तू फोन उठावा, बड़का आदमी फोन उठावा है, गरीब आदमी गरीब।
ਸੰਗਤ ਬਹੁਤ ਆ ਸ਼ਾਮਾਂ ਦੇ ਟਾਈਮ।